ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 14 ਜੁਲਾਈ ਨੂੰ ਜੋ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਈਮੇਲ ਤੇ ਕੋਈ ਧਮਕੀ ਭਰੀਆ ਮੇਲਾ ਜਿਹਨਾਂ ਦਾ ਸਿਸਤਰਾ ਲਗਾਤਾਰ ਜਾਰੀ ਹੈ ਔਰ ਈਮੇਲ ਲਗਾਤਾਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਈਮੇਲ ਤੇ ਕੀਤੀਆਂ ਜਾ ਰਹੀਆਂ ਹੈ ਔਰ ਮੈਨੂੰ ਪਤਾ ਲੱਗਾ ਹੈ ਕਿ ਇਹ ਮੇਲ ਸਰਦਾਰ ਗੁਰਜੀਤ ਸਿੰਘ ਜੀ ਔਟਲਾ ਜੋ ਮੈਂਬਰ ਪਾਰਲੀਮੈਂਟ ਨੇ ਅਨੁਸਰ ਸਾਹਿਬ ਤੋਂ ਉਹਨਾਂ ਦੇ ਮੈਲ ਤੇ ਵੀ ਆਈਆਂ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਉਹਨਾਂ ਦੇ ਈਮੇਲ ਤੇ ਵੀ ਜਿਹੜੀਆਂ ਈਮੇਲਾਂ ਨੇ ਉਹ ਆਈਆਂ ਪਰ ਬੜੀ ਅਫਸੋਸ ਦੀ ਗੱਲ ਹੈ ਤੇ ਹੁਣ ਤੱਕ ਸਰਕਾਰ ਦੇ ਪ੍ਰਸ਼ਾਸਨ ਦੇ ਹੱਥ ਵਿੱਚ ਇਹ ਜਤੋਂ ਬਿਲਕੁਲ ਖਾਲੀ ਨੇ ਕਿਸੇ ਵੀ ਸਿਖੇ ਤੱਕ ਸਰਕਾਰ ਜਾਂ ਪ੍ਰਸ਼ਾਸਨ ਜਿਹੜੇ ਨੇ ਉਹ ਨਹੀਂ ਪਹੁੰਚ ਸਕੇ ਲੋਕਲ ਪ੍ਰਸ਼ਾਸਨ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਜਿਹਨਾਂ ਦੀਆਂ ਏਜੰਸੀਆਂ ਭਾਵੇਂ ਇਸ ਵਿਸ਼ੇ ਤੇ ਕੰਮ ਕਰ ਰਹੀਆਂ ਨੇ ਅਰਹੁਣ ਤੱਕ ਕਿ ਕਿਸੀ ਵੀ ਰਿਜੈਕਟ ਤਾਂ ਪੰਜਾਬ ਜਰਸੀਆਂ ਨੇ ਉਹ ਹੁਣ ਤੱਕ ਨਹੀਂ ਪਹੁੰਚੀਆਂ ਔਰ ਬੜੀ ਦੁਖਦਾਈ ਗੱਲ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੋ ਕਿ ਸਰਬਸਾਂਝੀ ਬਾਗ ਦਾ ਪ੍ਰਤੀਕ ਹੈ ਔਰ ਜਿਸ ਦਾ ਇਹ ਹੁਕਮ ਹੈ ਕਿ ਨਾ ਕੋ ਬੈਰੀ ਨਾ ਹੀ ਮੀਗਾਨਾ ਸੱਦਰ ਸੰਗ ਹਮਕੋ ਪਨ ਆਈ ਜਿਸ ਦਾ ਕਿਸੇ ਦੇ ਨਾਲ ਵੈਰ ਨਹੀਂ ਜਿਸ ਧਰਮ ਦਾ ਕਿਸੇ ਦੇ ਨਾਲ ਕੋਈ ਬੇਗਾਨਗੀ ਵਾਲਾ ਛਿਵਤੀਰਾ ਨਹੀਂ ਹੈ ਔਰ ਜਿਸ ਪਾਵਨ ਸਥਾਨ ਤੇ ਹਰ ਵਰਗ ਦਾ ਹਰ ਧਰਮ ਦਾ ਹਰ ਦੇਸ਼ ਦਾ ਹਰ ਰੰਗ ਦਾ ਹਰ نسل ਦਾ ਹਰ ਸਭਿਆਚਾਰ ਦਾ ਕੋਈ ਵਿਅਕਤੀ ਆ ਕੇ ਕਿਸੇ ਵੀ ਵੇੜੇ ਆ ਕੇ ਮੱਥਾ ਟੇਕ ਸਕਦਾ ਹੈ ਪ੍ਰਸ਼ਾਦ ਛਕ ਸਕਦਾ ਹੈ ਇਸ਼ਨਾਨ ਕਰ ਸਕਦਾ ਹੈ ਸੇਵਾ ਕਰ ਸਕਦਾ ਹੈ ਲੰਗਰ ਵਿੱਚ ਬੈਠ ਕੇ ਪੰਗਤ ਵਿੱਚ ਬੈਠ ਕੇ ਪ੍ਰਸ਼ਾਦ ਛਕ ਸਕਦਾ ਹੈ ਔਰ ਇੱਥੇ ਆ ਕੇ ਠਹਿਰ ਸਕਦਾ ਹੈ ਰਹਿ ਸਕਦਾ ਹੈ ਕਿਸੇ ਪ੍ਰਕਾਰ ਦੀ ਕਿਸੇ ਨੂੰ ਕੋਈ ਅਹਮियत ਵੱਖਰੇ ਤੌਰ ਤੇ ਇੱਥੇ ਨਹੀਂ ਦਿੱਤੀ ਜਾਂਦੀ ਔਰ ਕਿਸੇ ਨੋ ਦੇ ਵੱਖਰੇ ਤੌਰ ਤੇ ਕੋਈ ਇੱਥੇ ਜਿਹੜਾ ਵਿਤਕਰ ਹੈ ਉਹ ਵੀ ਦਿਲ ਕੋ ਨਹੀਂ ਕੀਤਾ ਜਾਂਦਾ ਔਰ ਫਿਰ ਵੀ ਐਸੇ ਪਾਵਨ ਅਸਥਾਨ ਜੋ ਕਿ ਖੰਡਾ ਬ੍ਰਹਿਮੰਡਾ ਦੇ ਵਿੱਚ ਜਿਸ ਪਾਵਨ ਅਸਥਾਨ ਵਰਗਾ ਹੋਰ ਕੋਈ ਤੇ ਪਾਵਨ ਅਸਥਾਨ ਜਿਹੜਾ ਐਸਾ ਨਹੀਂ ਹੈ ਕਿਉਂਕਿ ਕੋਈ ਵਰਜਨ ਦੇਵ ਸਿ ਮਹਾਰਾਜ ਦਾ ਇਹ ਬਚਨ ਹੈ ਕਿ ਜਿੱਥੇ ਸਭੇ ਥਾਵ ਨਹਿ ਤੁਦ ਜਿਹਿਆ ਬਦਉ ਪੁਰਖ ਵਿਧਾਤਾ ਤਾ ਤੂ ਸੋਹਿਆ ਵਸਤੀ ਸਨ ਅਪਾਰ ਅਨੂਪਰਾਮਦਾਸ ਪੁਰ ਹਰ ਹਾਂ ਨਾਨਕ ਕਸਮ ਰਜਾਹੇ ਨਾਇ ਰਾੰਦਾਸ ਸਰ ਜਿਸ ਦੀ ਸਿਰਜਣਾ ਖੁਦ ਆਕਾਰਪੁਰਖ ਪਰਮੇਸ਼ਰ ਨੇ ਆਪ ਕੀਤੀ ਹੈ ਉਸ ਪਾਵਨ ਸਥਾਨ ਵਾਸਤੇ ਅਸੀਂ ਆ ਤੁਮ ਕੀ ਭਰੀਆਂ ਈਮੇਲਾਂ ਤੁਬ ਆ ਰਹੀਆਂ ਇਹ ਚਿੰਤਾ ਦਾ ਵਿਸ਼ਾ ਵੀ ਹੈ ਔਰ ਦੁੱਖदाई ਵੀ ਹੈ ਕਿਉਂਕਿ ਐਸੇ ਸਥਾਨ ਤੇ ਇਹ ਮੇਲਾਂ ਜੜੇ ਕਰਨੀਆਂ ਨੇ ਇਹ ਕੋਈ ਮਨੁੱਖਾ ਵਾਲਾ ਵਰਤਾਰਾ ਤਾਂ ਹੋ ਨਹੀਂ ਸਕਦਾ ਇਹ ਜ਼ਰੂਰ ਇਹਦੇ ਪਿੱਛੇ ਕੋ ਬਹੁਤ ਵੱਡੀ ਸਾਜ਼ਿਸ਼ ਹੈ ਔਰ ਜਾਂ ਸੰਤਾਨ ਨੂੰ ਪ੍ਰੇਤ ਕਰਨ ਵਾਸਤੇ ਗੁਸਾਸ਼ ਕੀਤੀ ਹੋਈ ਹੋ ਸਕਦੀ ਹੈ ਤੁਨਕੇ ਬਹੁਤ ਕਬੱਡੀ ਗ੍ਰੰਤੀ ਵਿੱਚ ਔਸਤਨ 1.5 ਲੱਖ ਤੋਂ ਜ਼ਿਆਦਾ ਸੰਗਤ ਹਾਰ ਰੋਜ਼ ਗੁਰੂ ਰਾਮਦਾਸ ਦੇ ਚਰਨਾਂ ਤੇ ਮੱਥਾ ਟੇਕ ਲਿਆ ਇਸ਼ਨਾਨ ਕਰਦੀ ਹੈ ਪ੍ਰਸ਼ਾਦ ਛਕਦੀ ਹੈ ਇੱਥੇ ਆ ਕੇ ਠਹਿਰਦੀ ਹੈ ਔਰ ਸੰਗਤਾਂ ਦੇ ਮਾਰ ਨੂੰ ਪਹਿਪੀ ਅਧ ਕਰਨ ਵਾਸਤੇ ਵੀ ਕੇ ਜਿਹੜਾ ਵਰਤਾਰ ਹੈ ਇਹ ਕੀਤਾ ਗਿਆ ਹੋ ਸਕਦਾ ਹੈ